ਇੱਕ ਪਾਸੇ ਤਾਂ ਦੇਸ਼ ਦੇ ਵਿੱਚ ਅੱਜ ਟੀਚਰ ਦਿਵਸ ਹੈ ਜਿਹੜਾ ਮਨਾਇਆ ਜਾ ਰਿਹਾ, ਤਾਂ ਦੂਜੇ ਪਾਸੇ ਉਹੀ ਜਿਹੜੇ ਟੀਚਰ ਨੇ, ਅਧਿਆਪਕ ਨੇ, ਉਹ ਪ੍ਰੋਟੈਸਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਮੇਰੇ ਨਾਲ ਇੱਕ ਅਧਿਆਪਕ ਮੌਜੂਦ ਨੇ, ਕਾਲੇ ਕੱਪੜਿਆਂ ਦੇ ਵਿੱਚ ਪ੍ਰੋਟੈਸਟ ਕਰਦੇ ਹੋਏ ਨਜ਼ਰ ਆ ਰਹੇ ਨੇ ਪੀਏਯੂ ਲੁਧਿਆਣਾ ਦੇ ਵਿੱਚ, ਤਾਂ ਗੱਲਬਾਤ ਕਰ ਲੈਂਦੇ ਹਾਂ। ਮੈਮ, ਇੱਕ ਪਾਸੇ ਤਾਂ ਅੱਜ ਟੀਚਰ ਡੇ ਮਨਾਇਆ ਜਾ ਰਿਹਾ ਹੈ, ਦੂਜੇ ਪਾਸੇ ਤੁਸੀਂ ਕਾਲੇ ਕੱਪੜੇ ਪਾ ਕੇ ਬਲੈਕ ਡੇ ਜਿਹੜਾ ਕਿ ਮਨਾ ਰਹੇ ਹੋ, ਕੀ ਕਾਰਨ ਹੈ?
ਸਾਡਾ ਕਾਰਨ ਹੈ ਕਿ ਸਾਡੀਆਂ ਅਸੀਂ ਪਿਛਲੇ ਪੰਦਰਾਂ ਦਿਨਾਂ ਤੋਂ ਪੀਏਯੂ ਦੀ ਟੀਚਰ ਐਸੋਸੀਏਸ਼ਨ ਸਾਰੀ ਧਰਨੇ ਤੇ ਬੈਠੀ ਹੈ, ਕਿਉਂਕਿ ਸਾਡੀਆਂ ਮੰਗਾਂ ਜਿਹੜੀਆਂ ਨੇ, ਜਿਹੜਾ ਸਾਡਾ ਓਲਡ ਪੈਨਸ਼ਨ ਸਕੀਮ ਦਾ ਮੁੱਦਾ ਹੈ, ਸਾਡਾ ਬੇਸਿਕ ਪੇ ਦਾ ਮੁੱਦਾ ਹੈ, ਸਾਡਾ ਜਿਹੜੇ ਨਵੇਂ ਰਿਕਰੂਟਮੈਂਟ ਹੋ ਰਹੇ ਨੇ ਉਹਨਾਂ ਨੂੰ ਸਿਰਫ ਬੇਸਿਕ ਪੇ ਹੀ ਦਿੱਤੀ ਜਾ ਰਹੀ ਹੈ। ਇਹਨਾਂ ਸਾਰਿਆਂ ਮੁੱਦਿਆਂ ਤੇ ਅਸੀਂ ਧਰਨੇ ਤੇ ਪਿਛਲੇ ਪੰਦਰਾਂ ਦਿਨਾਂ ਤੋਂ ਬੈਠੇ ਹਾਂ। ਅੱਜ ਟੀਚਰਸ ਡੇ ਵਾਲੇ ਦਿਨ ਇੱਕ ਪਾਸੇ ਜਿੱਥੇ ਇੰਨੇ ਟੀਚਰਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ, ਉੱਥੇ ਅਸੀਂ ਕਾਲੇ ਕੱਪੜੇ ਪਾ ਕੇ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਕਿ ਸਾਡੇ ਲਈ ਇਹ ਕਾਲਾ ਦਿਨ ਹੈ, ਤੇ ਜਿੱਥੇ ਕਿ ਸਾਡੀਆਂ ਮੰਗਾਂ ਜਿਹੜੀਆਂ ਨੇ ਹਜੇ ਵੀ ਕਤਾਰ 'ਚ ਹੀ ਨੇ ਤੇ ਹਜੇ ਤੱਕ ਉਹ ਪੂਰੀਆਂ ਨਹੀਂ ਹੋ ਸਕੀਆਂ।
ਕੀ ਕਾਰਨ ਕੀ ਸਮਝਦੇ ਹੋ, ਮੰਗਾਂ ਮੰਨੀਆਂ ਕਿਉਂ ਨਹੀਂ ਜਾ ਰਹੀਆਂ?
ਦੇਖੋ, ਇਹ ਤਾਂ ਹੁਣ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਗੌਰਮੈਂਟ ਦੀ, ਪੰਜਾਬ ਗੌਰਮੈਂਟ ਦੀ ਢਿੱਲ ਹੈ, ਜਿੱਥੇ ਬਾਕੀ ਯੂਨੀਵਰਸਿਟੀਆਂ ਜਿਹੜੀਆਂ ਨੇ, ਸਾਡੀ ਇੱਕ ਸਟੇਟ ਐਗਰੀਕਲਚਰ ਯੂਨੀਵਰਸਿਟੀ ਨੂੰ ਛੱਡ ਕੇ ਬਾਕੀ ਯੂਨੀਵਰਸਿਟੀ ਦੀਆਂ ਕਾਫੀ ਮੰਗਾਂ ਜੇ ਪੂਰੀਆਂ ਹੋ ਚੁੱਕੀਆਂ, ਤਾਂ ਸਾਡੀ ਯੂਨੀਵਰਸਿਟੀ ਨੂੰ ਇਸ ਤਰ੍ਹਾਂ ਇੱਕ ਸੌਤੇਲੇ ਬੱਚੇ ਵਾਂਗ ਵਿਹਾਰ ਕਿਉਂ ਕੀਤਾ ਜਾ ਰਿਹਾ? ਇਹ ਤਾਂ ਕਿਤੇ ਨਾ ਕਿਤੇ ਗੌਰਮੈਂਟ ਦੀ ਢਿੱਲ ਹੈ ਕਿ ਜਿੱਥੇ ਸਾਡੀ ਫਾਈਲ ਹੈ ਜਿਹੜੀ ਸਾਡੀ ਮੰਗਾਂ ਵਾਲੀ ਅੱਗੇ ਹੀ ਨਹੀਂ ਤੋਰੀ ਜਾ ਰਹੀ।
ਤੁਹਾਡੀ ਗੱਲਬਾਤ ਹੋਈ ਹੈ ਕਿਸੇ ਅਧਿਕਾਰੀ ਨਾਲ, ਸਰਕਾਰ ਦੇ ਨੁਮਾਇੰਦੇ ਦੇ ਨਾਲ? ਕੀ ਕਾਰਨ ਸਮਝਦੇ ਹੋ ਵੀ ਕਿਉਂ ਨਹੀਂ ਮੰਗਾਂ ਜਿਹੜੀਆਂ ਮੰਨੀਆਂ ਜਾ ਰਹੀਆਂ? ਕੋਈ ਗੱਲਬਾਤ ਹੋਈ ਹੋਵੇ?
ਸਾਡੀ ਪਿਛਲੇ ਪੰਦਰਾਂ ਦਿਨਾਂ ਤੋਂ ਹਜੇ ਤੱਕ ਕਿਸੇ ਵੀ ਸਰਕਾਰੀ ਨੁਮਾਇੰਦੇ ਦੇ ਨਾਲ ਕੋਈ ਗੱਲਬਾਤ ਨਹੀਂ ਹੋ ਸਕੀ। ਅਸੀਂ ਬਹੁਤ ਜ਼ਿਆਦਾ ਚੈਨਲ ਬਣਾ ਰਹੇ ਹਾਂ ਵੀ ਉਹ ਗੱਲਬਾਤ ਹੋਵੇ, ਪਰ ਅਸੀਂ ਵੀ ਉਹ ਗੱਲਬਾਤ ਦੀ ਉਡੀਕ ਕਰ ਰਹੇ ਹਾਂ ਵੀ ਸਾਡੇ ਅਧਿਕਾਰੀ ਜਿਹੜੇ ਨੇ ਉਹਨਾਂ ਨੂੰ ਜਾ ਕੇ ਮਿਲਣ, ਉੱਧਰੋਂ ਕੋਈ ਆਫਰ ਆਵੇ ਤਾਂ ਜੋ ਅਸੀਂ ਵੀ ਆਪਣੀਆਂ ਮੰਗਾਂ ਜਿਹੜੀਆਂ ਨੇ ਪੂਰੀਆਂ ਕਰਵਾ ਸਕੀਏ।
ਆਮ ਤੌਰ ਤੇ ਦੇਖਣ ਨੂੰ ਮਿਲਦਾ ਜਦੋਂ ਪ੍ਰੋਟੈਸਟ ਕਰਦੀ ਹੈ ਕੋਈ ਵੀ ਜਥੇਬੰਦੀ ਤਾਂ ਇੱਕ ਦੋ ਦਿਨ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਪਹੁੰਚ ਜਾਂਦੇ ਨੇ, ਪਰ ਤੁਹਾਨੂੰ ਪੰਦਰਾਂ ਦਿਨ ਹੋ ਗਏ ਨੇ, ਤੁਹਾਡੇ ਕੋਲ ਫਿਰ ਵੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਹਜੇ ਤੱਕ ਨਹੀਂ ਪਹੁੰਚਿਆ।
ਸਾਨੂੰ ਇਹ ਲੱਗਦਾ ਵੀ ਯੂਨੀਵਰਸਿਟੀ ਦਾ ਵਿਹਾਰ ਉਹਨਾਂ ਨੇ ਇੱਕ ਸੌਤੇਲੇ ਬੱਚੇ ਵਾਂਗੂ ਕੀਤਾ ਤੇ ਕੰਨਾਂ 'ਚ ਰੂੰ ਪਾਈ ਬੈਠੀ ਹੈ ਸਰਕਾਰ ਵੀ ਸਾਡੀ ਗੱਲ ਉਹ ਸੁਣ ਹੀ ਨਹੀਂ ਰਹੀ। ਪਿਛਲੇ ਪੰਦਰਾਂ ਦਿਨਾਂ ਤੋਂ ਸਾਡੇ ਲਗਾਤਾਰ ਤੋਂ ਰੋਸ ਪ੍ਰਦਰਸ਼ਨ ਦੇ ਬਾਵਜੂਦ ਵੀ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਹੈ ਜਿਹੜਾ ਸਾਡੇ ਨਾਲ ਹਜੇ ਤੱਕ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਉਹਨੇ ਨਹੀਂ ਕੀਤੀ।
ਕੀ ਮੈਸੇਜ ਕੀ ਦੇਣਾ ਚਾਹੋਗੇ ਸਰਕਾਰ ਨੂੰ?
ਅਸੀਂ ਬਸ ਮੈਸੇਜ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਬਹੁਤ ਹੀ ਇੱਕ ਬਹੁਤ ਹੀ ਡੀਸੈਂਟ ਤਰੀਕੇ ਦੇ ਨਾਲ ਆਪਣਾ ਧਰਨਾ ਲਾ ਰਹੇ ਹਾਂ। ਅਸੀਂ ਕੋਈ ਵੀ ਕਿਸੇ ਵੀ ਪਬਲਿਕ ਪ੍ਰਾਪਰਟੀ ਨੂੰ ਕੋਈ ਨੁਕਸਾਨ ਨਹੀਂ ਹੈ, ਕੁਛ ਨਹੀਂ ਹੈ, ਬਹੁਤ ਹੀ ਸਹੀ ਤਰੀਕੇ ਨਾਲ ਸਾਡਾ ਧਰਨਾ ਲੱਗਿਆ ਹੋਇਆ ਤੇ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਜਿੰਨੀ ਦੇਰ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਉਨੀ ਦੇਰ ਤੱਕ ਸਾਡਾ ਇਹ ਧਰਨਾ ਜਿਹੜਾ ਵਾ ਉਹ ਜਾਰੀ ਰਹੇਗਾ।
ਤਾਂ ਬਿਲਕੁਲ ਅਧਿਆਪਕ ਦਿਵਸ ਮੌਕੇ ਅਧਿਆਪਕ ਜਿਹੜੇ ਨੇ ਕਾਲੇ ਕੱਪੜੇ ਪਾ ਕੇ ਬਲੈਕ ਡੇ ਹੈ ਮਨਾ ਰਹੇ ਹੈ, ਤਾਂ ਨਾਲ ਦੀ ਨਾਲ ਓਲਡ ਪੈਨਸ਼ਨ ਸਕੀਮ ਤੋਂ ਇਲਾਵਾ ਹੋਰ ਕਈ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਪ੍ਰੋਟੈਸਟ ਕਰ ਰਹੇ ਹਾਂ, ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਜ਼ਰੂਰ ਮੰਨੀਆਂ ਜਾਣ।
ਧੰਨਵਾਦ।
ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।